ਹੁਣ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਕਹੂੰਗਾ ਵੀ ਜਾਂ ਤਾਂ ਆਪਣੇ ਮਨ ਨਾਲ ਸੱਚੀ ਨੀਤ ਨਾਲ ਕੰਮ ਦਵਾ ਦਿਓ, ਨਹੀਂ ਜੋ ਹੁਣ ਬਣਦਾ ਸਰਦਾ ਤੁਸੀਂ ਸਾਡੇ ਤੇ ਕਰ ਲਿਓ। ਜਿਹੜਾ ਆਰਾ, ਜਿਹੜੀ ਗੋਲੀ ਸਾਡੇ ਸੀਨੇ 'ਚ ਦਾਗਣੀ ਦਾਗ ਦਿਓ। ਗੱਲ ਕਹਿਣੀ ਚਾਹੁੰਦਾ ਵੀ ਜਿੱਦਣ ਤੱਕ ਮੇਰੇ ਭਰਾਵਾਂ ਦਾ ਕੰਮ ਨਹੀਂ ਚੱਲਦਾ, ਅਸੀਂ ਐਸੇ ਤਰ੍ਹਾਂ ਜਿੱਦਾਂ ਸੱਤ ਅੱਠ ਮਹੀਨੇ ਤੋਂ ਇਹ ਸੰਘਰਸ਼ ਲੜ ਰਹੇ ਹਾਂ, ਅਸੀਂ ਇੱਦਾਂ ਦਿਨੋਂ ਦਿਨ ਜਿਹੜਾ ਵੱਡੇ ਤੇ ਵੱਡਾ ਸੰਘਰਸ਼ ਹੁਣ ਲੜਦੇ ਜਾਵਾਂਗੇ। ਜਿੱਦਣ ਤੱਕ ਹੁਣ ਇਹ ਕੰਮ ਸਾਨੂੰ ਮਿਲਦਾ ਨਹੀਂ ਨਾ, ਆ ਜਿਹੜਾ ਓਵਰਲੋਡ, ਮੈਂ ਤਾਂ ਕਹਿਣਾ ਚਾਹੁੰਦਾ ਨਾਲਾ ਕਰਦੀ ਜਾਂ ਹੋਰ ਗੱਡੀ ਵੀਹ ਵੀਹ ਟਨ ਮਾਲ, ਦਸ ਦਸ ਟਨ ਦੀ ਕਮੇਟੀ ਵਾਲੀਆਂ ਗੱਡੀਆਂ ਮਾਲ ਪਾ ਕੇ ਆਉਂਦੀਆਂ, ਉਹ ਵੀ ਬੰਦ ਕੀਤੀਆਂ ਜਾਊਗੀਆਂ। ਕੋਈ ਬਾਹਰੋਂ ਅਸੀਂ ਬਿਲਕੁਲ ਜਿਹੜਾ ਆਉਣ ਵਾਲਾ ਟਰੱਕ ਉਹਨੂੰ ਬੰਦ ਕਰਾਂਗੇ, ਨਹੀਂ ਚੱਲਣ ਦੇਵਾਂਗੇ। ਸਾਰੇ ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਆਪਣੇ ਭਰਾਵਾਂ ਨਾਲ ਖੜੋ। ਅਸੀਂ ਤਾਂ ਦਿੱਲੀ ਪੁੱਜ ਗਏ ਤੇ ਇਹ ਤਾਂ ਕੀਰਤਪੁਰ ਸਾਹਿਬ ਹੈ, ਸਾਡੇ ਇਲਾਕੇ ਵਾਸਤੇ ਆਨੰਦਪੁਰ ਨੰਗਲ ਵਾਸਤੇ ਕੋਈ ਦੂਰ ਨਹੀਂ ਹੈ। ਕੱਲਾ ਕੱਲਾ ਮੇਰਾ ਵੀਰ ਆਪਣੇ ਭਰਾਵਾਂ ਦੀ ਰੋਟੀ ਰੁਜ਼ਗਾਰ ਦੇ ਵਿੱਚ ਜਿਹੜਾ ਜ਼ਰੂਰ ਸਹਿਯੋਗ ਦਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਅਮਿਤ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਦੀਆਂ ਨੇ, ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਊਂਗਾ ਜਿੱਥੇ ਟਰੱਕ ਸੁਸਾਇਟੀ ਦੇ ਜਿਹੜੇ ਹੈ ਤਮਾਮ ਆਪਰੇਟਰ ਹੈ ਜਿਹੜੇ ਉਹ ਪਿੰਡ-ਪਿੰਡ ਜਾ ਕੇ, ਵੱਖ-ਵੱਖ ਕਸਬਿਆਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ ਔਰ ਦੁਕਾਨਦਾਰਾਂ ਕੋਲ ਜਾ ਕੇ ਉਹਨਾਂ ਤੋਂ ਸਹਿਯੋਗ ਦੀ ਮੰਗ ਕਰ ਰਹੇ ਨੇ, ਕਿਉਂਕਿ ਪੰਦਰਾਂ ਜਨਵਰੀ ਨੂੰ ਇੱਕ ਵੱਡੇ ਐਕਸ਼ਨ ਦਾ ਜਿਹੜਾ ਇਹਨਾਂ ਨੇ ਐਲਾਨ ਕੀਤਾ ਸੀ। ਪੰਦਰਾਂ ਜਨਵਰੀ ਨੂੰ ਇੱਕ ਵੱਡਾ ਐਕਸ਼ਨ ਕੀਤਾ ਜਾ ਰਿਹਾ ਟਰੱਕ ਸੁਸਾਇਟੀ ਦੇ ਤਮਾਮ ਆਪਰੇਟਰਾਂ ਵੱਲੋਂ। ਜਿਹੜਾ ਇਹ ਕੀਰਤਪੁਰ ਸਾਹਿਬ ਦਾ ਭਾਵੇਂ ਡੰਪ ਦੀ ਗੱਲ ਕਰੀ ਜਿੱਥੇ ਹਿਮਾਚਲ ਦੇ ਟਰੱਕ ਭਰ ਕੇ ਆਉਂਦੇ ਨੇ, ਜਾਂ ਬੇਦੀਆਂ ਭਰਤਗੜ੍ਹ ਦੀ ਗੱਲ ਕਰ ਲਈਏ, ਉੱਥੇ ਜਿਹੜਾ ਇਹ ਇਹਨਾਂ ਨੇ ਕਿਹਾ ਕਿ ਅਸੀਂ ਪੂਰਨ ਤੌਰ ਤੇ ਉਹਨਾਂ ਨੂੰ ਬੰਦ ਕਰਾਂਗੇ ਜਿਹੜੇ ਹਿਮਾਚਲ ਦੇ ਟਰੱਕ ਆਉਂਦੇ ਆ। ਸਾਡੇ ਨਾਲ ਜਿਹੜਾ ਸੁਸਾਇਟੀ ਦੇ ਪ੍ਰਧਾਨ ਵੀਰ ਸਿੰਘ ਸ਼ਾਹਪੁਰ ਹਾਜ਼ਰ ਨੇ, ਗੱਲਬਾਤ ਦੇ ਨਾਲ ਜ਼ਰੂਰ ਕਰਾਂਗੇ। ਵੀਰ ਸਿੰਘ ਜੀ, ਕੀ ਲੱਗਦਾ ਕਿਸ ਤਰ੍ਹਾਂ ਦਾ ਰਿਸਪੌਂਸ ਪਿੰਡਾਂ ਦੇ ਲੋਕਾਂ ਦਾ ਮਿਲ ਰਿਹਾ? ਪਿਛਲੇ ਤਿੰਨ ਚਾਰ ਦਿਨਾਂ ਤੋਂ ਪਿੰਡਾਂ 'ਚ ਤੁਸੀਂ ਘੁੰਮ ਰਹੇ ਹੋ, ਅੱਜ ਲਗਭਗ ਗਿਆਰਾਂ ਜਨਵਰੀ ਦਾ ਦਿਨ ਹੈਗਾ ਤੇ ਪੰਦਰਾਂ ਜਨਵਰੀ ਨੂੰ ਤੁਸੀਂ ਜਿਹੜਾ ਪ੍ਰੋਗਰਾਮ ਰੱਖਿਆ ਵਾ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਪਿੰਡਾਂ ਦੇ ਵਿੱਚੋਂ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਹਿਯੋਗ ਦੀ ਗੱਲ ਕਰਾਂ, ਇੰਨਾ ਮਾਣ ਮੇਰੇ ਹਿਸਾਬ ਦੇ ਨਾਲ ਜੇ ਕਿਸੇ ਨੇ ਐਮ ਐਲ ਏ ਦੀ ਚੋਣ ਲੜਨੀ ਉਹਨੂੰ ਨਾ ਮਿਲੇ, ਜਿੱਡਾ ਆਪਣੇ ਭਰਾਵਾਂ ਦਾ ਮੈਨੂੰ ਔਰ ਇਹਨਾਂ ਟਰੱਕ ਸੁਸਾਇਟੀ ਦੇ ਜਿਹੜੇ ਖੜੇ ਟਰੱਕਾਂ ਨੂੰ ਸਹਿਯੋਗ ਕਰਨ ਦੇ ਵਿੱਚ ਉਹ ਬੰਦਿਆਂ ਦਾ ਜਿਨ੍ਹਾਂ ਕੋਲ ਕਿ ਟਰੱਕ ਨਹੀਂ। ਇਹ ਤਾਂ ਚਲੋ ਆਪਣਾ ਭਾਈਚਾਰਾ ਜਿਹੜਾ ਟਰੱਕਾਂ ਵਾਲੇ ਮੁੰਡੇ ਆ ਜਿਹੜੇ ਪਿੰਡਾਂ 'ਚ ਗਏ, ਤੁਹਾਨੂੰ ਮੈਂ ਦਿਖਾਵਾਂ ਘੱਟੋ ਘੱਟ ਵੀ ਪੰਜ ਪੰਜ ਸੌ ਬੰਦੇ ਦਾ ਜਿਹੜਾ ਇਕੱਠ ਤਾ ਸਾਡੇ ਜਿਹੜੇ ਸਵਾਗਤ ਬਾਤ ਹੈ। ਤਹਿ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਪਿੰਡਾਂ ਦਾ ਜਿਨ੍ਹਾਂ ਨੇ ਸਾਡੀ ਜਿਹੜੀ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਬੰਦ ਪਏ ਕੰਮ ਨੂੰ ਚਲਾਉਣ ਦੀ ਖਾਤਰ ਇਹ ਕਸਮਾਂ ਖਾਧੀਆਂ ਵੀ ਅਸੀਂ ਜੋ ਤੁਸੀਂ ਕਾਲ ਦਿਓਗੇ, ਜਿੱਦਾਂ ਦਾ ਟਾਈਮ ਹੋਊਗਾ ਤੁਹਾਡੇ ਨਾਲ ਅਸੀਂ ਦਿਨ ਨੂੰ ਰਾਤ ਨੂੰ ਤੁਹਾਡੇ ਨਾਲ ਖੜਾਂਗੇ। ਬਹੁਤ ਸਹਿਯੋਗ ਹੈ ਲੋਕਾਂ ਦਾ, ਧੰਨਵਾਦ ਹੈ ਮੇਰੇ ਵੀਰਾਂ ਦਾ ਸਾਰਿਆਂ ਦਾ।
ਵੀਰ ਸਿੰਘ ਜੀ, ਲੱਗਦਾ ਨਹੀਂ ਤੁਸੀਂ ਕਿਹਾ ਵੀ ਸਾਨੂੰ ਜਿਹੜਾ ਇਹ ਵੱਡਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚੋਂ, ਕਿਤੇ ਵੀਰ ਸਿੰਘ ਹੋਣੀ ਜਿਵੇਂ ਪਿਛਲੇ ਦਿਨੀ ਉਹਨਾਂ ਕਿਹਾ ਸੀ ਕਿ ਸਿਆਸਤ ਦੀ ਭੇਟ ਚੜ ਗਿਆ ਤੁਹਾਡਾ ਧਰਨਾ, ਕਿਤੇ ਵੀਰ ਸਿੰਘ ਹੋਣੀ ਸ਼ਕਤੀ ਪ੍ਰਦਰਸ਼ਨ ਤਾਂ ਨਹੀਂ ਕਰਨ ਲੱਗ ਗਏ ਫਿਰ?
ਦੇਖੋ, ਕੱਲ੍ਹ ਦੀ ਕੱਲ੍ਹ ਨਾਲ ਦੇਖੀ ਜਾਊਗੀ, ਪਰ ਮੈਂ ਅੱਜ ਗੁਰੂ ਬਾਬੇ ਗੁਰਦਿੱਤੇ ਦੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਸਹੁੰ ਖਾ ਕੇ ਕਹਿੰਦਾ, ਜੇ ਸਾਡਾ ਦੋਵਾਂ ਭਰਾਵਾਂ ਦਾ ਇੱਕ ਪੈਸੇ ਦਾ ਵੀ ਮੰਤਵ ਹੋਵੇ ਤਾਂ ਰੱਬ ਨੂੰ ਜਾਣ ਦੇਣੀ। ਦੋਵੇਂ ਟਾਈਮ ਗੁਰਬਾਣੀ ਪੜ੍ਹੀ ਦੀ, ਦੋਵੇਂ ਟਾਈਮ ਗੁਰਦੁਆਰਾ ਜਾਈਦਾ। ਮੈਂ ਕਹਿੰਦਾ ਜਿੱਦਣ ਸਾਡੇ ਵੀਰਾਂ ਦਾ ਕੰਮ ਚੱਲ ਗਿਆ, ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਇੱਕ ਵਾਰੀ ਹਰੀ ਭਰੀ ਹੋ ਗਈ, ਆਪਾਂ ਜਿਹੜਾ ਪ੍ਰਧਾਨੀ ਦਾ ਜਾਂ ਕੋਈ ਹੋਰ ਵੀ ਜਿਹੜਾ ਕੋਈ ਉਹ ਮਿਲਦਾ, ਆਪਾਂ ਉਹਨੂੰ ਛੱਡ ਕੇ ਸੇਵਾਦਾਰ ਜ਼ਰੂਰ ਬਣਾਂਗੇ, ਕਿਉਂਕਿ ਟਰੱਕ ਸੁਸਾਇਟੀ ਜਿਹੜੀ ਕੀਰਤਪੁਰ ਸਾਹਿਬ ਹੈ, ਉਹ ਲੋਕਾਂ ਦੇ ਜਿਹੜੇ ਮੇਨ ਬੰਦੇ ਤੇ ਜਿਹੜੇ ਸਾਡੇ ਇਲਾਕੇ ਦੇ ਜਾਂ ਕੋਈ ਵੀ ਉਹਨਾਂ ਨਾਲ ਚਲਾਉਣ ਦੀ ਥਾਂ ਉਹਨੂੰ ਜਿਹੜਾ ਖਤਮ ਕਰਤਾ। ਜਿਹੜੇ ਐਗਰੀਮੈਂਟ ਸਮੇਂ-ਸਮੇਂ ਤੇ ਹੋਣੇ ਤੇ ਉਹਨਾਂ ਨੇ ਨਹੀਂ ਕਰਵਾਏ। ਸੋ ਹੁਣ ਜਦੋਂ ਬਿਲਕੁਲ ਕੰਮ ਬੰਦ ਹੋ ਗਿਆ ਤਾਂ ਅਸੀਂ ਸੋਚਿਆ ਸਾਰੇ ਭਰਾਵਾਂ ਨਾਲ ਇਕੱਠੇ ਹੋ ਗਏ ਵੀ ਜਿਹੜਾ ਇਹ ਕੰਮ ਹੈ, ਇਹਦੇ ਵਿੱਚ ਸਾਡੇ ਦਸ ਭਰਾ ਚਾਹੇ ਜਾਨ ਗਵਾ ਚੁੱਕੇ ਜਾਂ ਘਰ ਛੱਡ ਕੇ ਜਾ ਚੁੱਕੇ, ਵੀ ਆਪਾਂ ਹੋਰ ਆਪਣੇ ਭਰਾਵਾਂ ਦੀ ਜਿਹੜੀ ਜਾਨ ਨਾ ਗਵਾਈਏ। ਸੋ ਇਕੱਠੇ ਹੋ ਗਏ, ਅਸੀਂ ਇਹ ਸੋਚਿਆ ਵੀ ਅਸੀਂ ਆਪ ਚਾਹੇ ਕੋਈ ਐਮ ਐਲ ਏ ਜਿਹੜਾ ਵਾਅਦੇ ਕਰਕੇ ਚੱਲ ਗਿਆ ਜਾਂ ਕੋਈ ਜਿੱਤੇ ਹਾਰੇ ਵੇ ਮੰਤਰੀ, ਕਿਸੇ ਨੇ ਵੀ ਸਾਡੇ ਜਿਹੜੇ ਹੱਕ ਹੈ ਬਾਂਹ ਨਹੀਂ ਫੜੀ। ਮੈਂ ਕਹਿਣਾ ਚਾਹੁੰਦਾ ਉਹਨਾਂ ਬੰਦਿਆਂ ਨੂੰ ਵੀ ਅੱਜ ਟਾਈਮ ਹੈ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਬਣਿਆ ਉਹ ਤਾਂ ਬਣੂਗਾ ਹੀ, ਪਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆ ਕੇ ਸੱਚ ਝੂਠ ਬੋਲਿਆ, ਗਲਾਂ 'ਚ ਪਰਨੇ ਪਾ ਕੇ ਪਿੰਡੋਂ ਬਾਹਰ ਕੱਢਾਂਗੇ। ਔਰ ਮੈਂ ਬੋਰਡ ਲਵਾਉਂਗਾ ਆਪਣੇ ਤੌਰ ਤੇ, ਆਪਣੇ ਭਰਾਵਾਂ ਨੂੰ ਵੀ ਕਹਿੰਦਾ ਵੀ ਬੋਰਡ ਲਵਾਉਂਗਾ, ਜਿਹੜੇ ਬੰਦੇ ਨੇ ਅੱਜ ਸਾਡੇ ਲੋਕਾਂ ਦਾ ਸਹਿਯੋਗ ਨਹੀਂ ਕਰਿਆ, ਛਪੰਜਾ ਪਿੰਡਾਂ ਦੇ ਵਿੱਚੋਂ ਜਿੱਤ ਕੇ ਜਿਹੜੀਆਂ ਵੋਟਾਂ ਲੈ ਕੇ ਗਏ ਵੇ ਬੰਦੇ, ਉਹਨਾਂ ਨਾਲ ਸਹਿਯੋਗ ਨਹੀਂ ਕਰਿਆ, ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਨੇਮ ਪਾਰਟੀਆਂ ਦੇ ਨਾਲ ਇੱਕ ਹੈ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ, ਪਿੰਡੋਂ ਬਣਨੇ ਬੰਦ ਕਰਾਂਗੇ ਉਹ ਬੰਦਿਆਂ ਨੂੰ।
ਲੱਗਦਾ ਨਹੀਂ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਤੁਸੀਂ ਕਹਿੰਦੇ ਸਹਿਯੋਗ ਮਿਲ ਰਿਹਾ, ਜਿਹੜੇ ਤੁਹਾਨੂੰ ਪਿੰਡ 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 ਤੁਸੀਂ ਜਾ ਰਹੇ ਆ ਸਹਿਯੋਗ ਮਿਲ ਰਿਹਾ, ਵੀ ਪੰਦਰਾਂ ਤਰੀਕ ਦਾ ਜਿਹੜਾ ਇਕੱਠ ਕਰਨ ਦਾ ਐਲਾਨ ਕੀਤਾ ਜਾਂ ਬੇਲੀਆਂ ਪਲੇਟਫਾਰਮ ਤੇ ਜਾਂ ਕੀਰਤਪੁਰ ਸਾਹਿਬ ਵਿਖੇ ਕਿਤੇ ਜਿਹੜਾ ਇਹ ਜਿਹੜੀ ਰੈਲੀ ਆ, ਜਿਸ ਤਰੀਕੇ ਨਾਲ ਆਪਾਂ ਚੋਣਾਂ ਸਮੇਂ ਦੇਖਦੇ ਸੀ ਕਿ ਲੀਡਰਾਂ ਮਗਰ ਗੱਡੀਆਂ ਚੱਲਦੀਆਂ ਸੀ, ਮੈਂ ਵੀ ਦੇਖ ਰਿਹਾ ਸੀ ਤੁਹਾਡੇ ਮਗਰ ਪੱਚੀ ਤੀਹ ਗੱਡੀਆਂ ਤੁਰੀਆਂ ਹੋਈਆਂ, ਨਾਲ ਸੌ ਡੇਢ ਸੌ ਬੰਦਾ ਚੱਲ ਰਿਹਾ। ਲੱਗਦਾ ਨਹੀਂ ਕਿ ਉਸ ਦਿਨ ਨੂੰ ਇਕੱਠ ਪ੍ਰਸ਼ਾਸਨ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਪ੍ਰਬੰਧ ਵੀ ਉਸ ਹਿਸਾਬ ਨਾਲ ਕਰਨੇ ਚਾਹੀਦੇ? ਫਿਰ
ਦੇਖੋ ਜੀ, ਪ੍ਰਸ਼ਾਸਨ ਨੂੰ ਅਸੀਂ ਕਹਿ ਕੇ ਦੇਖ ਲਿਆ, ਪ੍ਰਸ਼ਾਸਨ ਨੇ ਸਾਡਾ ਕੰਮ ਨਹੀਂ ਕਰਿਆ। ਹੁਣ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਕਹੂੰਗਾ ਵੀ ਜਾਂ ਤਾਂ ਆਪਣੇ ਮਨ ਨਾਲ ਸੱਚੀ ਨੀਤ ਨਾਲ ਕੰਮ ਦਵਾ ਦਿਓ, ਨਹੀਂ ਜੋ ਹੁਣ ਬਣਦਾ ਸਰਦਾ ਤੁਸੀਂ ਸਾਡੇ ਤੇ ਕਰ ਲਿਓ, ਜਿਹੜਾ ਆਰਾ ਜਿਹੜੀ ਗੋਲੀ ਸਾਡੇ ਸੀਨੇ 'ਚ ਦਾਗਣੀ ਦਾਗ ਦਿਓ, ਕਿਉਂਕਿ ਕੰਮ ਦੇ ਥੱਲੇ ਸਾਡੇ ਕੋਲ ਕੋਈ ਵੀ ਹੋਰ ਮੰਗ ਨਹੀਂ ਹੈ। ਸਾਡੇ ਵੀਰਾਂ ਦਾ ਕੰਮ ਚੱਲਣਾ ਚਾਹੀਦਾ। ਮੇਰੇ ਕੋਲ ਤਾਂ ਇੱਕ ਟਰੱਕ ਹੈ, ਮੈਂ ਭਰਾ ਨਾ ਭਰਾ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿੱਦਣ ਤੱਕ ਮੇਰੇ ਭਰਾਵਾਂ ਦਾ ਕੰਮ ਨਹੀਂ ਚੱਲਦਾ, ਅਸੀਂ ਐਸੇ ਤਰ੍ਹਾਂ ਜਿੱਦਾਂ ਸੱਤ ਅੱਠ ਮਹੀਨੇ ਤੋਂ ਇਹ ਸੰਘਰਸ਼ ਲੜ ਰਹੇ ਹਾਂ, ਅਸੀਂ ਇੱਦਾਂ ਦਿਨੋਂ ਦਿਨ ਜਿਹੜਾ ਵੱਡੇ ਦੇ ਵੱਡਾ ਸੰਘਰਸ਼ ਹੁਣ ਲੜਦੇ ਜਾਵਾਂਗੇ। ਜਿੱਦਣ ਤੱਕ ਹੁਣ ਇਹ ਕੰਮ ਸਾਨੂੰ ਮਿਲਦਾ ਨਹੀਂ ਨਾ। ਆ ਜਿਹੜਾ ਓਵਰਲੋਡ, ਮੈਂ ਤਾਂ ਕਹਿਣਾ ਚਾਹੁੰਦਾ ਨਾਲਾ ਕਰਦੀ ਜਾਂ ਹੋਰ ਗੱਡੀ ਵੀਹ ਵੀਹ ਟਨ ਮਾਲ, ਦਸ ਦਸ ਟਨ ਦੀ ਕਪੈਸਿਟੀ ਵਾਲੀਆਂ ਗੱਡੀਆਂ ਮਾਲ ਪਾ ਕੇ ਆਉਂਦੀਆਂ, ਉਹ ਵੀ ਬੰਦ ਕੀਤੀਆਂ ਜਾਊਗੀਆਂ। ਔਰ ਜਿਹੜਾ ਸਾਡੇ ਇਲਾਕੇ 'ਚ ਬਾਹਰੀ ਸੁਸਾਇਟੀ ਜਿਹੜੀ ਬਿਲਾਸਪੁਰ ਦੀ ਖੁੱਲੀ ਵੀ, ਬਿਲਾਸਪੁਰ ਦਾ ਜਿਹੜਾ ਟਰੱਕ ਸਾਡੇ ਇਲਾਕੇ 'ਚ ਚੱਲਦਾ, ਉਹਨੂੰ ਅਸੀਂ ਆਉਣ ਵਾਲੀ ਪੰਦਰਾਂ ਜਨਵਰੀ ਦੇ ਪੂਰਨ ਤੌਰ ਤੇ ਬੰਦ ਕਰ ਜਾ ਰਹੇ ਹਾਂ। ਕੋਈ ਕਿਸੇ ਬਾਹਰੀ ਟਰੱਕ ਦਾ ਹੱਕ ਨਹੀਂ। ਸਾਡੇ ਅੱਠ ਸੌ ਛੱਬੀ ਟਰੱਕ, ਸਾਡੀ ਟਰੱਕ ਸੁਸਾਇਟੀ ਜਿਹੜੀ ਦੋ ਹਜ਼ਾਰ ਸਨ 'ਚ ਆਪਣਾ ਬਣੀ ਵੀ ਤੀ, ਉਹਦਾ ਜਿਹੜਾ ਕੰਮ ਉਹਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ। ਕੋਈ ਬਾਹਰੋਂ ਅਸੀਂ ਬਿਲਕੁਲ ਜਿਹੜਾ ਆਉਣ ਵਾਲਾ ਟਰੱਕ ਉਹਨੂੰ ਬੰਦ ਕਰਾਂਗੇ, ਨਹੀਂ ਚੱਲਣ ਦੇਵਾਂਗੇ। ਸੋ ਸਾਰੇ ਭਰਾਵਾਂ ਨਾਲ ਇਹੀ ਅਪੀਲ ਕਰਦੇ ਹਾਂ ਅਸੀਂ ਲੋਕਾਂ ਨੂੰ ਵੀ ਪੰਦਰਾਂ ਜਨਵਰੀ ਨੂੰ ਦਿਨੇ ਗਿਆਰਾਂ ਵਜੇ ਜਿਹੜਾ ਪੰਪ ਹੈ ਭਾਰਤ ਪੈਟਰੋਲੀਅਮ ਦਾ, ਇਹਦੇ ਨਾਲ ਬਿਲਕੁਲ ਜਿਹੜਾ ਧਰਨਾ ਲੱਗਣਾ। ਸਾਰੇ ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਆਪਣੇ ਭਰਾਵਾਂ ਨਾਲ ਖੜੋ। ਅਸੀਂ ਤਾਂ ਦਿੱਲੀ ਪੁੱਜ ਗਏ ਤੇ ਇਹ ਤਾਂ ਕੀਰਤਪੁਰ ਸਾਹਿਬ ਹੈ, ਸਾਡੇ ਇਲਾਕੇ ਵਾਸਤੇ ਆਨੰਦਪੁਰ ਨੰਗਲ ਵਾਸਤੇ ਕੋਈ ਦੂਰ ਨਹੀਂ ਹੈ। ਕੱਲਾ ਕੱਲਾ ਮੇਰਾ ਵੀਰ ਆਪਣੇ ਭਰਾਵਾਂ ਦੀ ਰੋਟੀ ਰੁਜ਼ਗਾਰ ਦੇ ਵਿੱਚ ਜਿਹੜਾ ਜ਼ਰੂਰ ਸਹਿਯੋਗ ਦਿਓ ਜੀ।
ਵੀਰ ਸਿੰਘ ਜੀ, ਤੁਸੀਂ ਓਵਰਲੋਡ ਦੀ ਗੱਲ ਕੀਤੀ ਆ, ਆਪਾਂ ਦੇਖਦੇ ਹਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜੀਆਂ ਪੰਜਾਬ ਤੋਂ ਗੱਡੀਆਂ ਜਾਂਦੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਆਰਟੀਓ ਡੀਟੀਓ ਵੱਲੋਂ, ਭਾਵੇਂ ਗੱਡੀਆਂ ਅੰਡਰਲੋਡ ਵੀ ਹੋਣ। ਪਰ ਇੱਥੇ ਤਾਂ ਤੁਸੀਂ ਗੱਲ ਓਵਰਲੋਡ ਦੀ ਕੀਤੀ ਹੈ, ਜਿਵੇਂ ਤੁਸੀਂ ਕਿਹਾ ਕਿ ਓਵਰਲੋਡ ਭਰ ਭਰ ਕੇ ਗੱਡੀਆਂ ਆ ਰਹੀਆਂ, ਫਿਰ ਲੱਗਦਾ ਨਹੀਂ ਸਾਡੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਹੈ ਆਰਟੀਓ ਡੀਟੀਓ ਜਿਹੜੇ ਲੱਖਾਂ ਰੁਪਈਏ ਤਨਖਾਹ ਲੈਂਦੇ ਦਫ਼ਤਰਾਂ 'ਚ ਬੈਠੇ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ?
ਮੈਂ ਕਹਿਣਾ ਚਾਹੁੰਦਾ ਇਹ ਗੱਲ, ਮੈਂ ਇੱਥੇ ਦੇਖੀ, ਮੇਰਾ ਨਾ ਜੀ ਇੱਕ ਦਿਨ ਢਾਈ ਕੁਇੰਟਲ ਮੀਂਹ ਪੈ ਰਿਹਾ ਤਾਂ ਮੇਰੀ ਗੱਡੀ ਦਾ ਮਹਾਰਾਸ਼ਟਰ ਦੇ ਵਿੱਚ ਢਾਈ ਕੁਇੰਟਲ ਵਜਨ ਵੱਧ ਗਿਆ, ਮੈਨੂੰ ਚੁਤਾਲੀ ਹਜ਼ਾਰ ਰੁਪਏ ਦਾ ਚਲਾਨ ਮੇਰੇ ਕੋਲ ਆਨਲਾਈਨ ਚਲਾਨ ਬੋਲਦਾ ਦੇਖਿਆ ਜਾਵੇ ਢਾਈ ਕੁਇੰਟਲ ਦਾ, ਉਹ ਵੀ ਗੱਡੀ ਗਿੱਲੀ ਹੋਣ ਦੇ ਨਾਲ ਭਾਰੀ ਹੋ ਗਈ, ਚਲਾਨ ਹੋ ਗਿਆ। ਇੱਥੇ ਕੋਈ ਕਪੈਸਿਟੀ ਨਹੀਂ, ਵੀਹ ਟਨ ਵਾਲੀ ਗੱਡੀ ਸੌ ਸੌ ਟਨ, ਅੱਸੀ ਅੱਸੀ ਟਨ ਮਾਲ ਪਾ ਕੇ ਜਾ ਰਹੀ। ਜਦੋਂ ਅਸੀਂ ਪ੍ਰਸ਼ਾਸਨ ਮੋਹਰੇ ਗੁਜ਼ਾਰਿਸ਼ ਕਰਦੇ ਵੀ ਆਹ ਦੇਖੋ ਇਹਨਾਂ ਨੂੰ ਬੰਦ ਕਰੋ, ਉਲਟਾ ਸਾਨੂੰ ਤਾਂ ਦਬਾਇਆ ਜਾ ਰਿਹਾ, ਪਰ ਕਿਸੇ ਨਾਲ ਜਿਹੜੀ ਕੋਈ ਵੀ ਗੱਡੀ ਬੰਦ ਨਹੀਂ ਕੀਤੀ ਜਾਂਦੀ। ਮੈਂ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਇੱਥੇ ਬਗੈਰ ਕਾਗਜ਼ਾਂ ਦੇ ਦਸ ਹਜ਼ਾਰ ਗੱਡੀ ਜਿਹੜੀ ਚੱਲਦੀ ਮੈਂ ਦਿਖਾਊਂਗਾ ਤੁਹਾਨੂੰ। ਕੋਈ ਨਾ ਕੋਈ ਆਪਣੇ ਪੰਜਾਬ ਦਾ ਜਿਹੜਾ ਇੱਕ ਬਾਰਡਰ ਬਣਾਓ, ਕੋਈ ਜਿਹੜੇ ਟਰੱਕ ਓਵਰਲੋਡ ਚੱਲਦੇ ਉਹਨਾਂ ਨੂੰ ਬੰਦ ਕਰੋ। ਮੈਂ ਕਹਿੰਦਾ ਸਾਡੇ ਇਲਾਕੇ 'ਚ ਸਾਰੀ ਗੱਡੀ ਬਗੈਰ ਕਾਗਜ਼ੀ, ਚਾਹੇ ਕੋਈ ਬੰਦਾ ਮਾਰ ਕੇ ਚੱਲ ਜਾਵੇ, ਸਿਰਫ ਦੋ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਐਂਟਰੀ ਦੇ ਕੇ ਉਹਦੇ ਵਾਸਤੇ ਪੂਰਾ ਇਲਾਕਾ ਰੋਪੜ ਜ਼ਿਲ੍ਹਾ ਖੁੱਲ੍ਹਾ ਏ ਵੀ ਆਓ ਤੇ ਜਾਓ। ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਟਾਈਮ ਟਾਈਮ ਦੇ ਵਿੱਚ ਸਾਡੇ ਪਰ ਜਿਹੜੇ ਕੇਸ ਪਾਉਣ ਦੀ ਸੋਚਦੇ ਲੱਕ ਪਾ ਲਿਓ, ਪਰ ਆਪਣੇ ਜਿਹੜੇ ਭਰਾ ਏ ਤੁਹਾਡੇ ਵਿਛੜੇ ਵੇ, ਤੁਸੀਂ ਤਾਂ ਤਨਖਾਹ ਲੈ ਕੇ ਬੈਠੇ ਵੇ ਲੱਖਾਂ ਲੱਖਾਂ ਰੁਪਈਆ, ਜਿਨ੍ਹਾਂ ਨੂੰ ਪੰਜ ਪੰਜ ਸੌ ਰੁਪਏ ਦੇ ਆਵਾਜ਼ਾਰ ਹੈ, ਉਹਨਾਂ ਦੇ ਹੱਕ 'ਚ ਖੜ ਜਾਓ। ਜੇ ਤੁਹਾਡੇ ਇਹੀ ਪੈਸਾ ਜ਼ਹਿਰ ਬਣ ਕੇ ਟੱਕਰੂਗਾ, ਕਿਉਂਕਿ ਜੇ ਤੁਸੀਂ ਆਪਣੇ ਭਰਾਵਾਂ ਨਾਲ ਨਹੀਂ ਆ। ਬਿਲਕੁਲ ਓਵਰਲੋਡ ਗੱਡੀ ਇੱਥੇ ਤੇ ਜਾਂਦੀ ਮੈਂ ਤੁਹਾਨੂੰ ਰੋਜ਼ ਦਿਖਾਉਂਦਾ, ਆਨਲਾਈਨ ਕਰਕੇ ਦਿਖਾਵਾਂਗਾ।
ਕੋਈ ਗੱਡੀ ਦਾ ਚਲਾਨ ਨਹੀਂ ਕਰਦਾ ਪ੍ਰਸ਼ਾਸਨ ਬਿਲਕੁਲ, ਜਿਹੜਾ ਸਾਨੂੰ ਦਬਾਣ ਤੇ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੋਚਦੇ ਖਾਸ ਕਰਕੇ ਸਾਡੇ ਦੋ ਭਰਾਵਾਂ ਤੇ ਜਾਂ ਸਾਡੇ ਪੰਜ ਸੱਤ ਜਿਹੜੇ ਮੋਹਰੀਗਰ ਬੰਦੇ ਦੇ ਕਿ ਪਰਚਾ ਦੇ ਦਈਏ। ਮੈਂ ਕਹਿੰਦਾ ਪਰਚਾ ਦੇ ਦਿਓ, ਮੈਂ ਮਨਜ਼ੂਰ ਕਰਾਂਗਾ, ਪਰ ਉਹ ਤੇ ਪਹਿਲਾਂ ਸਾਡੇ ਭਰਾਵਾਂ ਨੂੰ ਕੰਮ ਦਵਾ ਦਿਓ। ਮੇਰੇ ਪਰ ਦਸ ਸਾਲ ਦੀ ਕੈਦ ਜਾਂ ਵੀਹ ਸਾਲ ਦੀ ਕੈਦ ਮੈਨੂੰ ਕਰਾ ਦਿਓ, ਪਰ ਮੇਰੇ ਵੀਰਾਂ ਦਾ ਕੰਮ ਚੱਲਣਾ ਚਾਹੀਦਾ। ਉਹ ਤੇ ਉਹਦਾ ਅਸੀਂ ਵੀ ਦਬਣ ਵਾਲੇ ਨਹੀਂ ਹੈ।
ਬਿਲਕੁਲ ਜੀ, ਕਿ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਸਾਡਾ ਕੰਮ ਚੱਲਣਾ ਚਾਹੀਦਾ। ਇੱਕ ਵਾਰੀ ਜ਼ਰੂਰ ਦਿਖਾਊਂਗਾ ਤਸਵੀਰਾਂ ਦੇ ਵਿੱਚ ਉਹ ਟਰੱਕ ਆਪਰੇਟਰ ਜਿਹੜੇ ਅੱਤ ਦੀ ਸਰਦੀ ਦੇ ਵਿੱਚ ਜਿਹੜੇ ਹੈ ਉਹ ਪਿੰਡ-ਪਿੰਡ ਜਾਣ ਲਈ ਮਜਬੂਰ ਹੋਏ ਨੇ, ਇਸੇ ਕਰਕੇ ਕਿ ਉਹਨਾਂ ਨੂੰ ਕੰਮ ਮਿਲ ਜੇ, ਕਿਉਂਕਿ ਇਹਨਾਂ ਦਾ ਸੰਘਰਸ਼ ਜਿਹੜਾ ਉਹ ਲੰਮੇ ਸਮੇਂ ਤੋਂ ਚੱਲ ਰਿਹਾ। ਗੱਲਬਾਤ ਕਰਾਂਗੇ, ਸੁਭਾਸ਼ ਸਿੰਘ ਜੀ ਹਾਜ਼ਰ ਨੇ। ਸੁਭਾਸ਼ ਜੀ, ਕੀ ਲੱਗਦਾ? ਕ- ਕੈਮਰਾਮੈਨ ਥੋੜ੍ਹਾ ਜਿਹਾ ਅੱਗੇ ਆ ਜਾਣ, ਮੈਂ ਗੱਲ ਇਹਨਾਂ ਨਾਲ ਗੱਲ ਕਰਦੇ ਹਾਂ। ਸੁਭਾਸ਼ ਜੀ, ਕੀ ਲੱਗਦਾ, ਬੜਾ ਲੰਮਾ ਸਮਾਂ ਹੋ ਗਿਆ ਲੜਾਈ ਲੜਦਿਆਂ ਨੂੰ, ਆਖਰਕਾਰ ਪੰਦਰਾਂ ਜਨਵਰੀ ਦਾ ਐਲਾਨ ਕਰਤਾ ਕਿ ਪੱਕੇ ਤੌਰ ਤੇ ਐਕਸ਼ਨ ਕੀਤਾ ਜਾਊਗਾ। ਪ੍ਰਸ਼ਾਸਨ ਪਿਛਲੇ ਸਮੇਂ ਦੌ- ਦੌਰਾਨ ਵੀ ਦਬਾਉਂਦਾ ਰਿਹਾ, ਕਈ ਤਰ੍ਹਾਂ ਦੇ ਚਾਲਾਂ ਵੀ ਚੱਲਦੀਆਂ ਰਹੀਆਂ ਕਿ ਆਜੋ ਗੱਲ ਕਰ ਲਓ ਜਦੋਂ ਸੰਘਰਸ਼ ਹੁੰਦਾ ਸੀ। ਕਿਤੇ ਇਹ ਨਾ ਹੋ ਜਾਵੇ ਕਿ ਪੰਦਰਾਂ ਤਰੀਕ ਨੂੰ ਫੇਰ ਸੁਨੇਹਾ ਆ ਜੇ ਵੀ ਆਜੋ ਰੋਪੜ ਮੀਟਿੰਗ ਕਰਦੇ ਆ।
ਨਹੀਂ ਰਾਣਾ ਜੀ, ਆਪਾਂ ਜਿਹੜਾ ਤੁਸੀਂ ਕਿਹਾ ਵੀ ਪੰਦਰਾਂ ਤਰੀਕ ਨੂੰ ਜਿਹੜੀ ਉਹਨਾਂ ਦਾ ਵੀ ਕਾਲ ਆ ਜਾਵੇ, ਅਸੀਂ ਉਹਨਾਂ ਦੀਆਂ ਬਹੁਤ ਗੱਲਾਂ ਸੁਣ ਲਈਆਂ। ਹੁਣ ਸਾਨੂੰ ਜੋ ਮਰਜ਼ੀ ਕਰਨ, ਆਪਾਂ ਦਬਣਾ ਨਹੀਂ ਆ। ਪੰਦਰਾਂ ਤਰੀਕ ਨੂੰ ਜਿਹੜਾ ਆਪਾਂ ਇੱਕ ਵੱਡਾ ਸੰਘਰਸ਼ ਕਰਨ ਲੱਗੇ ਤੇ ਕਰੂਗੇ। ਕਿਸੇ ਦੀ ਵੀ ਕਾਲ ਆ ਜਾਵੇ, ਕਿਸੇ ਦਾ ਵੀ ਸੁਨੇਹਾ ਆ ਜਾਵੇ, ਜੇਕਰ ਕੰਮ ਤੋਂ ਇਲਾਵਾ ਸਾਨੂੰ ਕੋਈ ਕਾਲ ਆਵੇ ਤਾਂ ਅਸੀਂ ਨਹੀਂ ਜਾਵਾਂਗੇ। ਕੰਮ ਵਾਸਤੇ ਸਾਡੇ ਕੋਲ ਆਵੇ, ਸਾਨੂੰ ਖੁਦ ਕੰਮ ਦੇਵੇ ਆ ਕੇ ਕਿ ਭਾਈ ਇਹ ਕੰਮ ਤੁਹਾਨੂੰ ਦੇਤਾ ਅਸੀਂ ਤੇ ਅੱਗੇ ਤੁਸੀਂ ਇਹ ਸੰਘਰਸ਼ ਬੰਦ ਕਰ ਦਿਓ, ਤਾਂ ਹੀ ਅਸੀਂ ਸੰਘਰਸ਼ ਬੰਦ ਕਰਾਂਗੇ।
ਲੱਗਦਾ ਨਹੀਂ ਜੇ ਪੰਦਰਾਂ ਤਰੀਕ ਨੂੰ ਫੋਨ ਹੋ ਸਕਦਾ ਅਗਲੇ ਕਹਿ ਦੇਣ ਚੌਦਾਂ ਤਰੀਕ ਨੂੰ ਸ਼ਾਮ ਨੂੰ ਸਵੇਰੇ ਦਸ ਵਜੇ ਆ ਜਾਓ, ਸਾਡੇ ਨਾਲ ਗੱਲ ਕਰੋ, ਪੰਦਰਾਂ ਤਰੀਕ ਲੰਘ ਜੇ, ਮੁੜ ਕੇ ਗੱਲਬਾਤ ਹੋਈ, ਮੁੜ ਕੇ ਦੁਬਾਰਾ ਫੇਰ ਉਹੀ ਹਾਲ ਰਿਹਾ ਪਹਿਲਾਂ
ਦੇਖੋ ਜੀ, ਪੰਦਰਾਂ ਤਰੀਕ ਨੂੰ ਤਾਂ ਬਹੁਤ ਟਾਈਮ ਹੈ। ਜੇ ਉਹਨਾਂ ਨੇ ਚੌਦਾਂ ਤਰੀਕ ਨੂੰ ਗੱਲ ਕਰਨੀ ਤਾਂ ਹੁਣ ਵੀ ਗੱਲ ਕਰ ਸਕ- ਸਕਦੇ ਆ ਆ ਕੇ। ਇਹ ਜ਼ਰੂਰੀ ਥੋੜ੍ਹਾ ਵੀ ਚੌਦਾਂ ਤਰੀਕ ਨੂੰ ਆ ਪੰਦਰਾਂ ਤਰੀਕ ਨੂੰ ਟਾਈਮ ਦਾ ਹੋਵੇ। ਉਹਨਾਂ
ਇਹ ਲੱਗਦਾ ਨਹੀਂ ਪਿਛਲੀਆਂ ਜਦੋਂ ਪਿਛਲੇ ਸੰਘਰਸ਼ ਹੁੰਦੇ ਸੀ, ਸੰਘਰਸ਼ ਵਾਲੇ ਦਿਨ ਤੁਹਾਨੂੰ ਸੁਨੇਹਾ ਆ ਜਾਂਦਾ ਸੀ ਵੀ ਆ ਜਾਓ ਰੋਪੜ ਬਹਿ ਕੇ ਗੱਲ ਕਰਦੇ ਆ।
ਦੇਖੋ ਜੀ, ਇਹ ਤਾਂ ਹੈਪੀ ਸੰਧੂ ਜਾਣਦਾ ਸੀਗਾ ਵੀ ਕਿ ਉਹਨੇ ਕਿਆ ਕਿਆ ਕੀਤਾ ਸਾਡੇ ਨਾਲ, ਕਿਆ ਨਹੀਂ ਕੀਤਾ ਜੀ। ਪਰ ਹੁਣ ਲੋਕ ਸਮਝ ਚੁੱਕੇ ਆ ਜੀ। ਹੁਣ ਤਾਂ ਗੱਲ ਇਹੀ ਹੋਣੀ ਆ, ਆਰ ਦੀ ਆ ਪਾਰ ਦੀ ਲੜਾਈ ਹੈ ਜੀ, ਇਹੀ ਲੜਾਂਗੇ ਜੀ। ਤੇ ਬਾਕੀ ਮੈਂ ਨਾਲਾਗੜ੍ਹ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਜੀ ਕਿ ਭਾਈ ਨਾਲਾਗੜ੍ਹੀਓ, ਤੁਸੀਂ ਬਹੁਤ ਹੀ ਵੱਡੀ ਯੂਨੀਅਨ ਦੇ ਮਾਲਕ ਹੈ, ਪਰ ਸਾਡਾ ਸਾਥ ਦਿਓ। ਤੁਸੀਂ ਸਾਥ ਨਹੀਂ ਦੇ ਰਹੇ, ਉਲਟਾ ਸਾਡੇ ਜਿਹੜੇ ਡੰਪ ਹੈ ਤੁਸੀਂ ਆਪਣੇ ਏਰੀਏ ਦੇ ਵਿੱਚ ਲਵਾ ਰਹੇ। ਤੁਸੀਂ ਜਿਹੜੀ ਤੁਹਾਡੀ ਗੱਡੀ ਬਾਰਾਂ ਟਨ ਵਾਲੀ ਹੈ ਨਾ, ਉਹਦੇ 'ਚ ਵੀਹ ਵੀਹ ਟਨ ਪਾ ਕੇ ਮਾਲ ਤੁਸੀਂ ਸਾਡੇ ਇਲਾਕੇ ਨੂੰ ਆ ਰਹੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁ- ਤੁਹਾਡੇ ਟਾਈਮ ਦੇਣ ਨਾਲ ਵੀ ਅਸੀਂ ਜਾਇਆ ਤੁਹਾਡੇ ਪਰ, ਪਰ ਤੁਸੀਂ ਉਹਦੇ ਕੋਈ ਵੀ ਜਿਹੜਾ ਜਵਾਬ ਨਹੀਂ ਸਾਨੂੰ ਵਧੀਆ ਆਇਆ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਸੁਧਰ ਜਾਓ। ਹੁਣ ਤਾਂ ਅਸੀਂ ਇਹੀ ਹੈ ਜੀ ਕਿ ਬਈ ਜਿਹੜੀ ਵੀ ਗੱਡੀ ਓਵਰਲੋਡ ਆ ਰਹੀ, ਉਹਨੂੰ ਬੰਦ ਕਰਾਂਗੇ। ਪ੍ਰਸ਼ਾਸਨ ਨੇ ਤਾਂ ਬੰਦ ਕੀਤੀ ਨਹੀਂ, ਅਸੀਂ ਉਹਨਾਂ ਨੂੰ ਬੰਦ ਕਰਕੇ ਦੱਸਾਂਗੇ।
ਬਿਲਕੁਲ ਜੀ, ਇਸ ਤੋਂ ਇਲਾਵਾ ਜਿਹੜੇ ਆ ਸਮਾਜ ਸੇਵੀ ਲੋਕ ਵੀ ਇੱਥੇ ਨਾਲ ਹਾਜ਼ਰ ਨੇ, ਗੱਲਬਾਤ ਕਰਾਂਗੇ। ਰਮਜ਼ਾਨ ਜੀ, ਕਿੱਦਾਂ ਦਾ ਐਕਸ਼ਨ ਹੋਊਗਾ ਪੰਦਰਾਂ ਜਨਵਰੀ ਨੂੰ ਜਿਹੜਾ ਇਹਨਾਂ ਦਾ ਐਕਸ਼ਨ ਹੋਣ ਜਾ ਰਿਹਾ? ਸਮਾਜ ਸੇਵੀ ਤੌਰ ਤੇ ਕੰਮ ਕਰਦੇ ਆ ਤੁਸੀਂ ਵੀ, ਫਿਰ ਸਹਿਯੋਗ ਕਰੋਗੇ ਪੂਰੇ ਨੂੰ?
ਅਸੀਂ ਜਿਹੜੀ ਇਹਨਾਂ ਦੀ ਪੰਦਰਾਂ ਤਰੀਕ ਹੈ, ਪੰਦਰਾਂ ਜਨਵਰੀ, ਆਪਾਂ ਇਹਨਾਂ ਨਾਲ ਖੜਾਂਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਸ਼ਹਿਰ ਵਾਲਿਆਂ ਨੂੰ, ਦੁਕਾਨਾਂ ਵਾਲਿਆਂ ਨੂੰ, ਇਹਨਾਂ ਦਾ ਸਾਥ ਦਿਓ। ਪਰ ਇਹ ਦੇਖੋ ਵੀ ਜਿਹੜਾ ਇਹ ਕੋਲੇ ਦਾ ਡੰਪ ਹੈ, ਇੱਥੇ ਓਨਲੀ ਗੱਡੀ ਹਿਮਾਚਲ ਵਾਲੀ ਭਰਦੀ, ਪੰਜਾਬ ਦੀ ਨਹੀਂ ਹੈ। ਦੇਖੋ, ਕੋਈ ਇਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਇੰਨੇ ਕੁ ਡਰਾਈਵਰ ਮਜਬੂਰ ਕਰਤੇ ਇਹਨਾਂ ਨੇ ਤੇ ਆਪਣੀਆਂ ਗੱਡੀਆਂ ਤੇ ਸਪੀਕਰ ਲਾ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਪ੍ਰਚਾਰ ਕਰਿਆ ਕਰਦੇ ਆਪਣੇ ਕੰਮ ਵਾਸਤੇ।
ਲੱਗਦਾ ਨਹੀਂ ਹੈ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਨਾਂ ਵਾਸਤੇ?
ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਰਕਾਰ ਸੁਣ ਨਹੀਂ ਰਹੀ ਕੋਈ ਵੀ। ਇਹ ਸਰਕਾਰਾਂ ਕੋਲ ਜਾ ਕੇ ਦੇਖ ਲਿਆ ਇਹਨਾਂ ਨੇ, ਪੰਜਾਬ ਸਰਕਾਰ ਕੋਲ ਜਾ ਕੇ ਦੇਖ ਲਿਆ, ਸਾਡੇ ਮੰਤਰੀ ਹੈ ਹਰਜੋਤ ਸਿੰਘ ਬੈਂਸ, ਉਹਨਾਂ ਦੇ ਧਿਆਨ 'ਚ ਹੈ, ਪਰ ਗੌਰ ਨਹੀਂ ਕੋਈ ਵੀ ਕਰ ਰਿਹਾ।
ਬਿਲਕੁਲ ਜੀ, ਵੱਡਾ ਜਿਹੜਾ ਐਕਸ਼ਨ ਪੰਦਰਾਂ ਤਰੀਕ ਨੂੰ, ਪੰਦਰਾਂ ਜਨਵਰੀ ਨੂੰ ਜਿਹੜਾ ਇਹ ਟਰੱਕ ਆਪਰੇਟਰਾਂ ਵੱਲੋਂ ਕਰਨ ਦਾ ਐਲਾਨ ਜਿਹੜਾ ਕੀਤਾ ਗਿਆ ਸੀ ਬੀਤੇ ਦਿਨੀ, ਉਹ ਤੋਂ ਬਾਅਦ ਹੁਣ ਜਿਹੜਾ ਇਹ ਪਿੰਡ-ਪਿੰਡ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦਾ ਸਹਿਯੋਗ ਚ ਕਰਨ, ਤਾਂ ਜੋ ਜਿਹੜੇ ਇਹ ਲੋਕ ਹੈ, ਇਹ ਟਰੱਕ ਆਪਰੇਟਰ ਜਿਹੜੇ ਆ, ਆਪਣੇ ਟਰੱਕ ਖੜੇ ਕਰਕੇ ਅੱਜ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਹੇ ਨੇ, ਤਾਂ ਜੋ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ ਅਤੇ ਇਹ ਆਪਣੇ ਬੱਚੇ ਜਿਹੜੇ ਉਹ ਪਾਲ ਸਕਣ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।